ਹਾਂਜੀ ਬਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜਾ ਹੁਣ ਮੇਰੇ ਕੋਲੇ ਟਾਈਮ ਹੋਇਆਗਾ, ਇਹ ਹੋ ਗਿਆ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈਗਾ। ਇਸ ਤੋਂ ਬਾਅਦ ਮੈਂ ਉਧਰ ਪੱਠੇ ਪਾਉਣੇ ਆ, ਚਾਰ ਪੱਟਣਾ ਹੈਗਾ। ਤਾਂ ਹੁਣ ਦੇਖੋ ਜਿਹੜੇ ਸਾਡੇ ਕੋਲੇ ਪਸ਼ੂ ਆ ਨਾ, ਇੱਧਰ ਤੇ ਤੁਹਾਨੂੰ ਦਿਖਾਉਣੀ ਆ, ਥੋੜੇ ਰਹਿ ਗਏ, ਦੋ ਹੀ ਮੱਝਾਂ ਰਹਿ ਗਈਆਂ ਤੇ ਬਾਕੀ ਅੱਜ ਸ਼ਾਇਦ ਆ ਜਾਣ। ਮੱਝਾਂ ਵਿਕ ਗਈਆਂ ਏ। ਤੇ ਆਹ ਮੱਝ ਥੱਲੇ ਸੀਗਾ ਦੁੱਧ ਜ਼ਿਆਦਾ, ਅਸੀਂ ਇਹਨੂੰ ਘਰੇ ਰੱਖ ਲਿਆ ਹੈਗਾ, ਕਿਉਂਕਿ ਜ਼ਿਆਦਾ ਮੱਝਾਂ ਰੱਖਣ ਮਤਲਬ ਇਹ ਆ ਵੀ ਸਾਡੇ ਜਿਹੜਾ ਕੰਮ ਆ ਉਹ ਵਪਾਰ ਦਾ ਹੈਗਾ। ਸਾਨੂੰ ਮੈਂ ਤਾਂ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਹੈਗੇ ਵੀ ਪਸ਼ੂਆਂ ਦੀ ਖਰੀਦ ਵੇਚ ਵੀ ਹੁੰਦੀ ਹੈਗੀ, ਆਪਣੇ ਚੈਨਲ ਤੇ ਹੋ ਜਾਂਦੀ ਹੈ। ਇੰਸਟਾ ਦੀ ਆਈਡੀ ਆਪਣੀ ਉਹ ਜ਼ਰੂਰ ਫੋਲੋ ਕਰੋ ਤੇ ਉਹਦੇ ਤੇ ਵੀ ਇੱਕ ਦੋ ਪਸ਼ੂ ਤਾਂ ਉਹਦੇ ਤੇ ਪੈਂਦੇ ਹੀ ਰਹਿੰਦੇ ਹੈਗੇ। ਤੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਕਈ ਵਾਰ ਨਾ ਟਾਈਮ ਜਿਹਾ ਨਹੀਂ ਮਿਲਦਾ ਹੈਗਾ ਗਾ, ਵੀਡੀਓ ਨਾ ਵੀ ਟਾਈਮ ਨਹੀਂ ਲੱਗਦਾ ਹੈਗਾ ਗਾ। ਡੇਲੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਵੀਡੀਓ ਬਣਾਵਾਂ ਵੀਡੀਓ ਬਣਾਵਾਂ, ਪਰ ਕੰਮ ਹੋ ਜਾਂਦਾ, ਇਕੱਲੀ ਜਾਣੀ ਹੈਗੀ ਤੇ ਔਖਾ ਹੋ ਜਾਂਦਾ ਹੈਗਾ, ਪਸ਼ੂਆਂ ਦਾ ਵੀ ਕਰਨਾ ਤੇ ਉੱਧਰ ਦੂਜਾ ਵੀ ਕਰਨਾ ਹੈ ਨਾ, ਤੇ ਇਹ ਫਿਰ ਕੈਮਰਾ ਨਾਲ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਏ। ਮੈਨੂੰ ਨਾ ਇੱਕ ਮੈਸੇਜ ਆ ਰਹੇ ਸੀਗੇ ਵੀ ਉਹ ਵਿਚਾਰੇ ਮੈਨੂੰ ਨਾ ਦੋ ਤਿੰਨ ਮੈਸੇਜ ਕਰ ਚੁੱਕੇ ਸੀਗੇ ਮੈਥੋਂ ਉਹਨਾਂ ਦਾ ਵੀ ਉਹ ਕਹਿੰਦੇ ਸੀ ਸਾਨੂੰ ਵੀਡੀਓ ਬਣਾ ਕੇ ਦੱਸੋ ਵੀ ਜਿਹੜੀ ਇਹ ਮੱਝ ਆ ਤੁਹਾਡੀ, ਵੀ ਤੁਹਾਡੇ ਪਸ਼ੂ ਆ ਜਿਹੜੇ ਉਹ ਰਾਜੀ ਹੁੰਦੇ ਹੈਗੇ ਤੇ ਵੀ ਤੁਸੀਂ ਉਹਨਾਂ ਨੂੰ ਕੀ ਖਾ ਵੀ ਪਾਉਣੇ ਹੈਗੇ। ਤਾਂ ਦੇਖੋ ਜੀ, ਪਹਿਲਾਂ ਮੈਂ ਤਾਂ ਤੁਹਾਨੂੰ ਇਹੀ ਕਹਾਂਗੀ ਵੀ ਜਿੰਨਾ ਜਿਨ੍ਹਾਂ ਨੇ ਜ਼ਿਆਦਾ ਪਸ਼ੂ ਰੱਖਣੇ ਆ ਨਾ, ਉਹਨਾਂ ਨੂੰ ਚਾਰ ਪਾਉਣ 'ਚ ਫਾਇਦਾ ਏ। ਮੱਝਾਂ ਪਸ਼ੂਆਂ ਦਾ ਚਾਰ ਆ, ਕਈ ਕਹਿ ਦਿੰਦੇ ਵੀ ਚਾਰ ਆ ਜਿਹੜਾ ਹੈ ਨਾ ਉਹ ਸਹੀ ਨਹੀਂ ਹੁੰਦਾ ਗਾ, ਵੀ ਆਪਾਂ ਨੂੰ ਕੋਈ ਨਾ ਕੋਈ ਪਤਾ ਨਹੀਂ ਕੀ ਕੀ ਕੁਛ ਵੀ ਹੋ ਜਾਂਦਾ, ਪਰ ਮੈਂ ਕਹਿੰਦੀ ਹਾਂ ਵੀ ਚਾਰ ਦੇ ਵਿੱਚ ਨਾ ਉੱਲੀ ਨਾ ਲੱਗੇ। ਉੱਲੀ ਵਾਲਾ ਚਾਰ ਜਿਹੜਾ ਹੁੰਦਾ ਉਹ ਪਾਸੇ ਕੱਢ ਦੇਵੋ ਤੇ ਦੂਜਾ ਪਾਓ, ਤੁਹਾਡੇ ਪਸ਼ੂ ਨਾ ਕੋਈ ਖਰਾਬ ਹੋਊਗਾ, ਕੁਛ ਨਹੀਂ ਹੁੰਦਾ ਹੈਗਾ ਗਾ ਤੇ ਵਧੀਆ ਪਸ਼ੂ ਦੀ ਗਰੋਥ ਬਣਦੀ ਹੈਗੀ। ਸੀ ਨਾ ਵੀ ਇੱਕ ਵਾਰੀ ਜਿਹੜੇ ਪੱਠੇ ਪਾਉਣੇ ਹੁੰਦੇ ਹੈਗੇ, ਜਿਵੇਂ ਹੁਣ ਹੁਣ ਟਾਈਮ ਹੈਗਾ ਸਾਢੇ ਬਾਰਾਂ ਵਜੇ, ਮੈਂ ਚਾਰ ਪੱਟੂੰਗੀ ਤਾਂ ਫਿਰ ਮੈਂ ਪਾ ਅਸੀਂ ਪਾ ਦਾਂਗੇ ਦੋ ਢਾਈ ਵਜੇ ਪੱਠੇ ਪਾਵਾਂਗੇ। ਉਹ ਇੱਕ ਵਾਰੀ ਸਾਰੇ ਪਾ ਕੇ ਰੱਖ ਦੇਣੇ ਤੇ ਸਵੇਰ ਤੱਕ, ਯਾਨੀ ਕਿ ਹੁਣ ਦੇ ਟਾਈਮ ਤੱਕ ਸਾਡੇ ਪੱਠੇ ਜਿਹੜੇ ਚੱਲਦੇ ਆ, ਉਹ ਅੰਦਰਲੀ ਖੁਰਨੀ ਭਰ ਦਾਂਗੇ ਪੱਠਿਆਂ ਦੀ। ਉਹਦੇ ਵਿੱਚ ਕੀ ਹੈ, ਚਾਰ ਆ ਨਾ ਜਿਹੜਾ, ਉਹਦੇ ਵਿੱਚ ਸਾਰੇ ਗੁਣ ਆ, ਸਾਰੀਆਂ ਉਹ ਘਾਟਾਂ ਪੂਰੀਆਂ ਕਰਦਾ ਹੈਗਾ ਤੇ ਕੋਈ ਪਸ਼ੂ ਵੀ ਐਂ ਖਰਾਬ ਨਹੀਂ ਹੁੰਦਾ ਹੈਗਾ। ਜੇ ਤੁਸੀਂ ਜ਼ਿਆਦਾ ਪਸ਼ੂ ਮਤਲਬ ਘਰੇ ਤੁਹਾਡਾ ਮਨ ਹੈਗਾ ਵੀ ਅਸੀਂ ਪਸ਼ੂਆਂ ਦਾ ਕੰਮ ਵਧਾਈਏ, ਤਾਂ ਤੁਹਾਨੂੰ ਚਾਰ 'ਚ ਫਾਇਦਾ ਹੋਊਗਾ। ਜੇ ਤਾਂ ਮੰਨ ਲਓ ਵੀ ਘਰੇ ਤੁਹਾਡੇ ਪਸ਼ੂ ਊਂ ਰੱਖੇ ਹੋਏ ਹੈਗੇ ਵੀ ਤਿੰਨ ਚਾਰ ਪਸ਼ੂ ਰੱਖ ਲਏ, ਉਹ ਤਾਂ ਚਲੋ ਮੰਨਦੇ ਆ ਵੀ ਆਪਣਾ ਹਰਾ ਚਾਰਾ ਹਨਾ ਲੈ ਆਉਂਦੇ ਆ, ਪਰ ਜਿਹਦੇ ਜ਼ਿਆਦਾ ਪਸ਼ੂ ਰੱਖੇ ਹੋਏ ਨਾ, ਉਹਨਾਂ ਨੂੰ ਚਾਰ ਪਾਉਣ 'ਚ ਹੀ ਫਾਇਦਾ ਹੈ। ਤੇ ਫਿਰ ਜਦੋਂ ਸਾਡੇ ਹਨਾ ਵੀ ਹੁਣ ਮੱਝਾਂ ਏ, ਸੂ ਪਈ ਹੈਗੀ ਇਹ, ਅਸੀਂ ਇਹਨਾਂ ਨੂੰ ਨਾ ਰਾੜੀ ਫੀਡ ਪਾਉਣੇ ਆ। ਰਾੜੀ ਫੀਡ ਪਾਉ ਰਾੜੀ ਵਿੱਚ ਆ ਜਾਂਦਾ ਗੁੱਲੀ ਡੰਡਾ। ਇਹਦੇ ਨਾਲ ਕੀ ਹੁੰਦਾ ਨਾ, ਰਾੜੀ ਥੋੜ੍ਹਾ ਜਿਹਾ ਗਰਮ ਹੋਣ ਕਰਕੇ ਮੱਝ ਨੂੰ ਪਾਉਣੇ ਆ। ਗਾਂਆਂ ਦੀ ਤਾਂ ਅਸੀਂ ਦੂਸਰੀ ਫੀਡ ਹੀ ਬਣਾਉਣੇ ਆ, ਉਹ ਕਾਰਗਿਲ ਦੀ ਮਤਲਬ ਕਾਪੀ ਹੋ ਜਾਂਦੀ ਹੈਗੀ। ਗਾਈਆਂ ਵਾਸਤੇ ਤਾਂ ਅਸੀਂ ਉਹੀ ਬਣਾਉਣੇ ਹੈਗੇ ਤੇ ਰਾੜੀ ਫੀਡ ਅਸੀਂ ਇਕੱਲੀਆਂ ਮੱਝਾਂ ਨੂੰ ਪਾਉਣੇ ਆ। ਜੇ ਹੁਣ ਸੱਜਰ ਆ ਤਾਂ ਉਹਨਾਂ ਨੂੰ ਤਾਂ ਅਸੀਂ ਵੀ ਜਿਵੇਂ ਹੁਣ ਦੋ ਢਾਈ ਵਜੇ ਪੱਠੇ ਪਾ ਤੇ, ਪੱਠਿਆਂ ਦੇ ਉੱਤੇ ਇੱਕ ਹੁੰਦਾ ਮਤਲਬ ਐਡਾ ਕੁ ਤਿੰਨ ਕੁ ਕਿੱਲੋ ਦਾ ਹੋਊਗਾ, ਤਿੰਨ ਚਾਰ ਕਿੱਲੋ ਦਾ, ਅਸੀਂ ਉਹ ਇੱਕ ਭਰ ਕੇ ਪਾਉਣੇ ਆਗੇ। ਉਹ ਇੱਕ ਡੰਗ ਪਾਤਾ ਤੇ ਵਧੀਆ ਮੱਝਾਂ ਖੁਸ਼ ਹੋ ਕੇ ਪੱਠੇ ਖਾਂਦੀਆਂ ਹੈਗੀਆਂ ਤੇ ਵੀ ਵਧੀਆ ਖੁਸ਼ ਹੋ ਕੇ ਦੁੱਧ ਦਿੰਦੀਆਂ, ਕੋਈ ਉਹ ਨਹੀਂ ਹੈਗਾ ਗਾ। ਤੇ ਜਿਹੜਾ ਤੋਕੜ ਪਸ਼ੂ ਹੋਇਆ ਹੋਵੇ, ਉਹਨੂੰ ਅਸੀਂ ਨਾ ਜਦੋਂ ਧਾਰ ਚੋਣੀ ਆ ਉਦੋਂ ਪਾਉਣੇ ਆਗੇ। ਉਦੋਂ ਪਾ ਕੇ ਫਿਰ ਮਤਲਬ ਵਧੀਆ ਦੂਸਰੇ ਡੰਗ ਨੂੰ ਦੁੱਧ ਜਿਹੜਾ ਤਿਆਰ ਹੁੰਦਾ ਹੈਗਾ। ਕੋਈ ਹੋਰ ਅਸੀਂ ਮਿਲਾਵਟ ਕੁਛ ਨਹੀਂ, ਕੋਈ ਦਵਾਈ ਵਗੈਰਾ ਮਤਲਬ ਇੱਦਾਂ ਨਹੀਂ, ਦੁੱਧ ਵਾਲਾ ਕੁਛ ਵੀ ਹੋਵੇ ਵੀ ਇੱਦਾਂ ਦਾ ਨਹੀਂ ਅਸੀਂ ਉਹ ਕਰਦੇ ਹੈਗੇ ਗੇ। ਪਸ਼ੂ ਹੁਣ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇਖੋਗੇ ਨਾ ਤੇ ਸਾਡੇ ਵੀ ਇਸ ਲਾਈਨ ਦੇ ਵਿੱਚ ਨਾ ਦਸ ਬਾਰਾਂ ਪਸ਼ੂ ਖੜੇ ਹੁੰਦੇ ਆ ਇਸ ਲਾਈਨ ਦੇ ਵਿੱਚ ਹੀ। ਤੇ ਜਦੋਂ ਉਹ ਵਿਕ ਜਾਂਦੇ ਆ, ਫਿਰ ਸਾਡਾ ਹੁਣ ਆਹ ਘਰੇ ਆਹ ਮੱਝ ਰਹਿ ਗਈ ਆ। ਹੁਣ ਇਹਦਾ ਅਸੀਂ ਦੁੱਧ ਮਤਲਬ ਡੈਰੀ ਵੀ ਜਾਂਦਾ, ਹੁਣ ਹੈਗੀਆਂ ਏ, ਉਹ ਵੀ ਮੱਝ ਸੂਈ ਹੋਈ ਹੈਗੀ, ਉਹਦੇ ਥੱਲੇ ਵੀ ਦੁੱਧ ਹੈਗਾ ਹੈਗਾ। ਤੇ ਉਹ ਉਹਦਾ ਐ ਨਹੀਂ ਪਤਾ ਵੀ ਉਹ ਅੱਜ ਵਿਕ ਜੇ ਜਾਂ ਹੁਣ ਆ ਜਾਣ ਗਾਹਕ, ਮੇਰੀ ਵੀਡੀਓ ਬਣਾਉਂਦੀ ਬਣਾਉਂਦੀ ਤੋਂ ਤਾਂ ਵਿਕ ਜਾਵੇ। ਯਾਨੀ ਕਿ ਆਹ ਮੱਝ ਆ ਜਿਹੜੀ ਅਸੀਂ ਹੁਣ ਘਰੇ ਰੱਖੀ ਹੋਈ ਹੈ, ਅਸੀਂ ਇਹਨੂੰ ਚੋਵਾਂਗੇ ਤੇ ਫਿਰ ਇਹਨੂੰ ਵੀ ਜਦੋਂ ਕੋਈ ਹੋਰ ਪਸ਼ੂ ਆਇਆ ਵੀ ਆ ਜਾਣਗੇ, ਹੋ ਸਕਦਾ ਵੀ ਹੁਣ ਫੋਨ ਆ ਜੇ ਤਾਂ ਹੁਣ ਘੰਟੇ ਤੱਕ ਪਸ਼ੂ ਆ ਜਾਵੇ। ਇਸ ਤਰ੍ਹਾਂ ਹੋ ਜਾਂਦਾ ਵੀ ਸਾਡਾ ਜਿਹੜਾ ਇੱਥੇ ਨਾ ਖਰੀਦ ਵੇਚ ਹੁੰਦੀ ਹੈਗੀ। ਤੇ ਜਿਹੜੀ ਉਹ ਗਾਂ ਹੈਗੀ, ਮਤਲਬ ਉਹ ਉਹ ਖੜੀ ਹੈਗੀ, ਉਹਦਾ ਗਾਂ ਦਾ ਦੁੱਧ ਪੈਂਦਾ ਹੈਗਾ। ਤਾਂ ਅਸੀਂ ਇਸ ਤਰ੍ਹਾਂ ਵੀ ਸਾਡਾ ਸਾਰੀ ਦਿਹਾੜੀ ਵੀ ਇਦਾਂ ਹੀ ਚੱਲੀ ਜਾਂਦਾ ਰਹਿੰਦਾ ਹੈਗਾ ਪਸ਼ੂਆਂ ਦਾ। ਤੇ ਕਈ ਵਾਰ ਪਸ਼ੂ ਜ਼ਿਆਦਾ ਹੁੰਦੇ ਆ, ਕਈ ਵਾਰ ਥੋੜੇ ਹੋ ਜਾਂਦੇ ਹੈਗੇ। ਹੁਣ ਜਿਵੇਂ ਥੋੜੇ, ਹੁਣ ਥੋੜਾ ਜਿਹਾ ਮੈਨੂੰ ਵੀ ਕੰਮ ਦਾ ਸੌ ਸੌਖਾ ਹੋ ਗਿਆ। ਤੇ ਹੁਣ ਉਹ ਜਿਹੜੀਆਂ ਦੋ ਪਰਾਂ ਗਾਂਆਂ ਬੈਠੀਆਂ ਹੈਗੀਆਂ, ਉਹ ਵੀ ਦੁੱਧ ਦਿੰਦੀਆਂ ਹੈਗੀਆਂ, ਉਹ ਵੀ ਘਰੇ ਰੱਖੀਆਂ ਹੋਈਆਂ ਹੈਗੀਆਂ। ਤੇ ਇਹ ਆ ਵੀ ਗਾਂਆਂ ਦਾ ਦੁੱਧ ਵੀ ਪਈ ਜਾਂਦਾ, ਮੱਝਾਂ ਦਾ ਦੁੱਧ ਵੀ ਪਈ ਜਾਂਦਾ, ਯਾਨੀ ਕਿ ਸਾਡੀ ਜਿਹੜੀ ਆਈ ਚਲਾਈ ਉਹ ਚੱਲੀ ਜਾਂਦੀ ਹੈਗੀ ਡੈਰੀ ਵਾਲੇ ਪੈਸਿਆਂ ਤੋਂ। ਤੇ ਬਾਕੀ ਇਹ ਵੀ ਅਸੀਂ ਜਦੋਂ ਗੱਭਣ ਪਸ਼ੂ ਲੈਂਦੇ ਹੈਗੇ ਤੇ ਉਹਨੂੰ ਚੋ ਸਵਾ ਕੇ ਘਰੇ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਪਸ਼ੂ ਕਿਹ ਜਾਏਗਾ ਹਨਾ, ਤੇ ਫਿਰ ਅਸੀਂ ਅਗਲੇ ਨੂੰ ਤਸੱਲੀ ਕਰਵਾ ਕੇ ਚੁਆਈ ਚੁਆਈ ਕਰਾ ਕੇ, ਜੇ ਜਿਹੜੇ ਤਾਂ ਹੁਣ ਵਪਾਰੀ ਹੈਗੇ ਉਹ ਤਾਂ ਬਈ ਉੱਦਾਂ ਦੀ ਲੈ ਲੈਂਦੇ, ਜਿਹਨੇ ਹੁਣ ਘਰੇ ਪਸ਼ੂ ਰੱਖਣਾ ਉਹ ਚਾਹੁੰਦਾ ਹੈ ਵੀ ਅਸੀਂ ਚੋ ਕੇ ਪਸ਼ੂ ਲੱਗੇ ਹਨਾ, ਤੇ ਉਹਨਾਂ ਵਾਸਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਭਾਵੇਂ ਤਿੰਨ ਡੰਗ ਚੋਲੋ, ਭਾਵੇਂ ਪੰਜ ਡੰਗ ਚੋਲੋ, ਵੀ ਚੋ ਕੇ ਆਪਦੀ ਤਸੱਲੀ ਕਰਕੇ ਫੇਰ ਪਸ਼ੂ ਖਰੀਦੋ। ਤਾਂ ਫਿਰ ਉਹ ਸਾਡੇ ਤੋਂ ਪਸ਼ੂਆਂ ਦੀ ਖਰੀਦ ਕਰਦੇ ਹੈਗੇ। ਅਜੇ ਤੱਕ ਕੋਈ ਲਾਂਭਾ ਨਹੀਂ ਆਇਆ ਹੈਗਾ ਗਾ, ਵਧੀਆ ਪਸ਼ੂ ਜਿਹੜੇ ਵੇਚੇ ਜਾਂਦੇ ਹੈਗੇ, ਵੀ ਤਸੱਲੀ ਹੁੰਦੀ ਹੈ ਪਸ਼ੂਆਂ ਦੀ।
ਤੇ ਤੁਸੀਂ ਦੇਖ ਸਕਦੇ ਹੋਗੇ ਵੀ ਆਹ ਦੋਨੇ ਰਹਿ ਗਈਆਂ ਤੇ ਉਹ ਰਹਿ ਗਿਆ, ਬਾਕੀ ਆ ਬੱਚੇ ਹੈਗੇ ਇਹਨਾਂ ਦੇ ਛੋਟੇ ਛੋਟੇ ਦੋ ਰਹਿ ਗਏ ਹੈਗੇ ਆਵੇ। ਤੇ ਇਹਨਾਂ ਦੀ ਵੀ ਬਹੁਤ ਦੇਖਭਾਲ ਹੁਣ ਕਰਨੀ ਪੈਂਦੀ ਹੈ। ਬੱਚੇ ਆ ਨਾ ਜਿਹੜੇ, ਠੰਡ ਤੋਂ ਬਹੁਤ ਬਚਾ ਕੇ ਰੱਖਣੇ ਪੈਂਦੇ ਹੈਗੇ। ਤੇ ਠੰਡ ਦੇ ਵਿੱਚ ਨਾ ਗੁੜ ਗੁੜ ਦੇ ਵਿੱਚ ਫ ਹਿੰਗ ਹੁੰਦੀ ਆ, ਉਹ ਦੇ ਦੇਵੇ ਬੱਚਿਆਂ ਨੂੰ, ਹਿੰਗ ਸਹੀ ਹੋਵੇ। ਹੁਣ ਜਿਹੜੀ ਵੀ ਸਹੀ ਤਾਂ ਆਪਣੇ ਨਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਨਹੀਂ ਮਿਲਦੇ ਹੈਗੇ, ਕਸ਼ਮੀਰੀ ਫਿਰਦੇ ਹੁੰਦੇ ਹੈਗੇ ਇੱਧਰ ਕੱਪੜੇ ਵੇਚਦੇ, ਉਹਨਾਂ ਕੋਲੇ ਸ਼ਾਇਦ ਹੁੰਦੀ ਆ ਹਿੰਗ ਵਗੈਰਾ, ਤੇ ਉਹਨਾਂ ਤੋਂ ਲੈ ਲਵੇ, ਉਹ ਚੀਜ਼ ਵਧੀਆ ਹੁੰਦੀ ਆ। ਤੇ ਉਹ ਗੁੜ ਦੇ ਵਿੱਚ ਦੇ ਦੇਵੇ ਬੱਚਿਆਂ ਨੂੰ, ਠੰਡ ਤੋਂ ਬਚੇ ਰਹਿੰਦੇ ਹੈਗੇ। ਹੁਣ ਇਹ ਧੁੱਪੇ ਬੈਠੇ ਹੈਗੇ ਤਾਂ ਉਹ ਥੋੜ੍ਹਾ ਜਿਹਾ ਬੱਚਾ ਸਾਨੂੰ ਸੁਸਤ ਲੱਗਦਾ ਸੀਗਾ, ਤੇ ਮੈਂ ਸਵੇਰੇ ਉਹਨੂੰ ਉਹ ਦਿੱਤੀ ਆ ਗੁੜ ਦੇ ਵਿੱਚ ਹਿੰਗ ਪਾ ਕੇ, ਤੇ ਹੁਣ ਥੋੜ੍ਹਾ ਜਿਹਾ ਠੀਕ ਹੈਗਾ। ਤੇ ਬਾਕੀ ਇਹ ਆ ਵੀ ਇਹਨਾਂ ਦੀ ਜਿਵੇਂ ਬੱਚੇ ਆ ਤਿਆਰ ਕਰਨੇ, ਉਹਨਾਂ ਦੀ ਡੀਵਾਰਮਿੰਗ ਹੁੰਦੀ ਰਵੇ ਹੈ ਨਾ, ਮੜੱਪਾਂ ਤੋਂ, ਮਲੱਪ ਜਿਹੜੇ ਹੁੰਦੇ ਆ ਉਹਨਾਂ ਤੋਂ ਦਵਾਈ ਤਿੰਨਾਂ ਮਹੀਨਿਆਂ ਬਾਅਦ ਮਤਲਬ ਦੇ ਦੇਵੇ, ਬੱਚਾ ਸਹੀ ਰਹਿੰਦਾ ਹੈਗਾ, ਬੱਚੇ ਦੀ ਗਰੋਥ ਹੁੰਦੀ ਹੈਗੀ। ਬੱਚੇ ਨੂੰ ਪਹਿਲਾਂ ਤਾਂ ਮਾਂ ਦਾ ਦੁੱਧ ਹੀ ਪਿਆਵੇ, ਤੇ ਫਿਰ ਆਪਾਂ ਜਦੋਂ ਮਤਲਬ ਉਹ ਹੋ ਜੇ ਵੀ ਤੁਹਾਨੂੰ ਲੱਗਦਾ ਵੀ ਬੱਚਾ ਪੱਠੇ ਖਾ ਲੂਗਾ, ਤਾਂ ਥੋੜ੍ਹੇ ਥੋੜ੍ਹੇ ਧਰ ਦਿਆ ਕਰੋ। ਇਹ ਹੁਣ ਤਾਂ ਅਸੀਂ ਆਹ ਇਹਦੀ ਮਗਰ ਕੱਟੀ ਹੈਗੀ, ਤੇ ਇਹ ਦੇਖ ਸਕਦੇ ਹੋਗੇ ਵੀ ਮੱਝ ਵਧੀਆ, ਇਹਦਾ ਇਹਦਾ ਕੱਦ ਕਾਠ ਹੈਗਾ ਮੱਝ ਦਾ, ਪੂਰੀ ਵਧੀਆ ਲੱਗਦੀ ਹੈਗੀ। ਤੇ ਇਹ ਹੁਣ ਅਸੀਂ ਲਈ ਸੀਗੀ, ਤੇ ਹੁਣ ਘਰੇ ਬਸ ਅਸੀਂ ਇਹਨੂੰ ਚਾਰ ਹੀ ਪਾਉਣੇ ਆਗੇ, ਚਾਰ ਤੇ ਹੀ ਆ ਸਾਡੇ ਪਸ਼ੂ, ਤੇ ਹੋਰ ਕੋਈ ਮਤਲਬ ਕੋਈ ਕਾੜਾ ਵਗੈਰਾ ਦੇ ਦਈਦਾ ਗਾ। ਤੇ ਇਹੀ ਆ ਵੀ ਜਿਹੜੀ ਚਾਰ ਆ ਨਾ, ਵੀ ਲੋਕ ਕਹਿ ਦਿੰਦੇ ਆ ਉਹ ਐਂ ਆ ਵੀ ਉਹਦੇ 'ਚ ਦੁੱਧ 'ਚ ਕੋਈ ਮਤਲਬ ਹੋਰ ਹੀ ਹੁੰਦਾ ਗਾ, ਪਰ ਅਸੀਂ ਤਾਂ ਇਹੀ ਦੁੱਧ ਪੀਂਦੇ ਆਗੇ, ਤੇ ਨਾ ਹੀ ਅੱਜ ਤੱਕ ਸਾਨੂੰ ਕੋਈ ਸਮੈਲ ਮਾਰੀ ਹੈ ਚਾਰ ਦੀ, ਵੀ ਵਧੀਆ ਸਾ ਚਾਰ ਹੁੰਦਾ ਗਾ। ਤੇ ਮਤਲਬ ਦੁੱਧ ਵੀ ਵਧੀਆ, ਅਸੀਂ ਉਹੀ ਚਾਹ ਪੀਂਦੇ ਹਾਂ, ਉਹੀ ਦੁੱਧ ਪੀਂਦੇ ਹਾਂ, ਬੱਚੇ ਵੀ ਪੀਂਦੇ ਆ ਸਾਡੇ। ਤੇ ਇਹ ਸਾਰੀਆਂ ਘਾਟਾਂ ਯਾਨੀ ਕਿ ਉਹ ਚਾਰ ਹੀ ਪੂਰੀਆਂ ਕਰਦਾ ਹੈਗਾ। ਤੇ ਉਹ ਵੀ ਪਾਉਣ ਦੇ ਵਿੱਚ ਬਸ ਇੱਕ ਦਿਨ ਹੀ ਔਖਾ ਹੁੰਦਾ, ਮੁੜ ਕੇ ਸਾਰਾ ਸਾਲ ਬੰਦਾ ਆਪਦਾ ਟੈਨਸ਼ਨ ਫਰੀ ਹੋ ਕੇ ਰਹਿੰਦਾ ਹੈਗਾ, ਕੋਈ ਬਾਹਰ ਖੇਤੋਂ ਪੱਠੇ ਲਿਆਉਣ ਦੀ ਨਹੀਂ ਲੋੜ ਹੈਗੀ ਗੀ। ਤਾਂ ਸਾਡੀ ਇਹੀ ਜਿਹੜੀ ਮੱਝਾਂ ਦੀ ਖੁਰਾਕ ਆ ਗਈ। ਤੇ ਤੁਸੀਂ ਵੀ ਜਿਨ੍ਹਾਂ ਨੇ ਮੇਰੇ ਤੋਂ ਮੇਰੇ ਕਮੈਂਟ ਕਰਕੇ ਮੈਨੂੰ ਇਹ ਵੀਡੀਓ ਮੰਗੀ ਸੀ, ਮੈਂ ਉਹਨਾਂ ਲਈ ਪਾਈ ਹੈਗੀ, ਤੇ ਉਮੀਦ ਕਰਦੀ ਵੀ ਤੁਹਾਨੂੰ ਅੱਜ ਇਹ ਮੇਰੀ ਵੀਡੀਓ ਪਸੰਦ ਆਈ ਹੋਊ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਣੇ ਪਸ਼ੂਆਂ ਦੀਆਂ ਵੀਡੀਓ ਵੀ ਆਉਂਦੀਆਂ ਹੈਗੀਆਂ, ਖਰੀਦ ਵੇਚ ਹੁੰਦੀ ਆ ਪਸ਼ੂਆਂ ਦੀ, ਤੇ ਡੇਲੀ ਦੇ ਹੁੰਦੇ ਆ। ਅੱਜ ਉਹਨਾਂ ਦੋ ਰਹਿ ਗਈਆਂ ਤੇ ਹੋ ਸਕਦਾ ਸ਼ਾਮ ਤੱਕ ਆ ਜਾਵੇ। ਤੇ ਆਪਣਾ ਨਾ ਇੰਸਟਾ ਦੀ ਆਈਡੀ ਨੂੰ ਜ਼ਰੂਰ ਫੋਲੋ ਕਰੋ, ਉਹਦੇ ਉੱਤੇ ਵੀ ਮੇਰੀ ਇਕੱਲੀ ਇਕੱਲੀ ਜਿਹੜੀ ਪਸ਼ੂ ਦੀ ਵੀਡੀਓ ਪਾਈ ਹੁੰਦੀ ਹੈ ਕਈ ਵਾਰ, ਵੀ ਉਹ ਪਸ਼ੂ ਜਿਹੜਾ ਖਰੀਦ ਵੇਚ ਵਾਲਾ ਹੁੰਦਾ ਹੈਗਾ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜੀ, ਸਾਰਿਆਂ ਨੂੰ ਬਾਏ ਬਾਏ, ਧੰਨਵਾਦ ਪੂਰੀ ਵੀਡੀਓ ਦੇਖਣ ਲਈ।